ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਜਰੂਰ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਾਹਪੁਰ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਠੀਕ ਹੈ ਜੀ, ਸੇਰੋਂ ਤੋਂ ਤਕਰੀਬਨ ਦੋ ਕਿਲੋਮੀਟਰ ਦੀ ਦੂਰੀ ਹੈਗੀ ਇਸ ਪਿੰਡ ਦੀ, ਤੇ ਨੌਸ਼ਹਿਰਾ ਵੀ ਬਿਲਕੁਲ ਜਿਹੜਾ ਨੌਸ਼ਹਿਰਾ ਪੰਨੂ ਬਿਲਕੁਲ ਜਿਹੜਾ ਦੋਸਤੋ ਨਜ਼ਦੀਕ ਸ਼ਹਿਰ ਆ, ਤੇ ਚੰਬਲ ਜੱਟਾਂ ਜਵੰਦਾ ਕਲਾਂ ਪਿੰਡ ਬਿਲਕੁਲ ਜਿਹੜੇ ਲਾਗੇ ਆ ਦੋਸਤੋ ਇਸ ਪਿੰਡ ਦੇ। ਤੇ ਮੋਸਟਲੀ ਵੀਰ ਰਣਜੀਤ ਨੂੰ ਤੁਸੀਂ ਜਾਣਦੇ ਹੈਗੇ ਹੋ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਸੋ ਬਹੁਤਾ ਵੀਰ ਨੂੰ ਜਿਹੜਾ ਪਿਆਰ ਮਿਲਿਆ, ਇੱਕ ਚੰਗੇ ਐਨੀਮਲ ਲੈ ਕੇ ਆਉਂਦਾ ਤੁਹਾਡੀ ਕਚਹਿਰੀ ਦੇ ਵਿੱਚ ਜਿਹੜਾ ਦੋਸਤੋ ਪੇਸ਼ ਵੀਰ ਕਰਦਾ, ਐਨੀਮਲ ਬਹੁਤ ਵਧੀਆ ਆਉਂਦੇ ਨੇ। ਹਰ ਵਾਰ ਜਿਹੜੇ ਦੋਸਤੋ ਐਨੀਮਲ ਸੂਏ ਸਵਾਏ ਆਉਂਦੇ ਆ, ਬਟ ਜਿਹੜਾ ਇਸ ਵਾਰ ਆ ਵੀਰ ਨੇ ਢੁੱਕੇ ਪਸ਼ੂ ਲਏ ਆ। ਠੀਕ ਹੈ ਜੀ, ਤਸੱਲੀ ਹਰ ਵਾਰ ਦੀ ਤਰ੍ਹਾਂ ਦੋਸਤੋ ਇਹਨਾਂ ਦਾ ਵੀ ਜਿਹੜਾ ਟਿੱਪ ਕੇ ਤਸੱਲੀ ਆਪਦੀ ਜਿੰਨੀ ਕੁ ਜ਼ਿੰਮੇਵਾਰੀ ਵੀਰ ਨਿਭਾ ਸਕਦਾ ਉਨੀ ਉਹਨੇ ਪੂਰੀ ਕੀਤੀ ਹੈਗੀ ਆ। ਬਾਕੀ ਪੁੱਛਾਂਗੇ ਪੂਰੀ ਗੱਲਬਾਤ ਆਪਾਂ ਵੀਰ ਰਣਜੀਤ ਤੋਂ, ਤੇ ਖਾਸ ਤੌਰ ਤੇ ਵਿਜ਼ਿਟ ਜਿਹੜੀ ਹੈਗੀ ਆ ਤੁਹਾਨੂੰ ਪਿੰਡ ਸ਼ਾਹਪੁਰ ਕਰਨੀ ਪਵੇਗੀ। ਤੇ ਅੱਜ ਅਠਾਈ ਜਨਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਸਮਾਂ ਜਿਹੜਾ ਤੁਸੀਂ ਜ਼ਰੂਰ ਕਨਫਰਮ ਕਰ ਲਓ, ਤਕਰੀਬਨ ਪੰਜ ਵਜੇ ਦਾ ਜਿਹੜਾ ਦੋਸਤੋ ਸ਼ਾਮ ਦਾ ਸਮਾਂ ਹੈਗਾ। ਤੇ ਚੱਲਦੇ ਹਾਂ, ਵੱਡੀਆਂ ਮੱਝਾਂ ਦਿਖਾਉਣੀਆਂ ਨੇ ਅੱਜ ਤੁਹਾਨੂੰ। ਠੀਕ ਹੈ ਜੀ, ਇੱਕ ਟੈਂਕ ਵਰਗੀਆਂ ਮੱਝਾਂ ਨੇ। ਠੀਕ ਹੈ ਜੀ, ਕੱਦ ਕਾਠੀ ਬੇਸ਼ੱਕ ਦੋਸਤੋ ਮੀਡੀਅਮ ਹਾਈਟ ਹੋ ਹੋਵੇਗੀ ਤੇ ਪਰ ਵੱਡੀਆਂ ਮੱਝਾਂ ਹੋਣਗੀਆਂ। ਦੁੱਧ ਵਾਲੇ ਪਾਸਿਓਂ ਵੀ ਜੇਕਰ ਰਿਕਾਰਡ ਵੇਖਾਂਗੇ ਤੇ ਚੰਗਾ ਸੋਹਣਾ ਰਿਕਾਰਡ ਹੋਵੇਗਾ। ਬਾਕੀ ਰਣਜੀਤ ਦੇ ਕੋਲ ਸਭ ਤੋਂ ਪਹਿਲਾਂ ਵੀਰ ਰਣਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ।
ਹੋਰ ਠੀਕ ਠਾਕ ਵੀਰ ਜੀ?
ਜਿੰਨੇ ਵੀਰਾਂ ਨੇ ਆਪਾਂ ਨੂੰ ਪਿਆਰ ਦਿੱਤਾ ਉਹਨਾਂ ਲਈ ਬਹੁਤ ਬਹੁਤ ਧੰਨਵਾਦ।
ਠੀਕ ਹੈ,
ਇੰਨਾ ਕਦੀ ਵੀਰ ਜੀ ਪਿਆਰ ਮਿਲਿਆ ਨਹੀਂ ਜਿੰਨਾ ਵੀਡੀਓ ਤੇ ਮਿਲਿਆ।
ਠੀਕ ਆ।
ਹੁਣ ਮੈਨੂੰ ਵੀਡੀਓ ਪਾਈ ਨੂੰ ਵੀ ਮਹੀਨਾ ਹੋ ਚੁੱਕਾ ਨਾ, ਵੀਡੀਓ ਪਾਉਣ ਤੋਂ ਬਾਅਦ ਮੈਂ ਚਾਲੀ ਪੰਜਾਹ ਡੰਗਰ ਵੇਚ ਚੁੱਕਾ।
ਹਾਂਜੀ ਹਾਂਜੀ।
ਵੀਡੀਓ ਪਾਉਣ ਦਾ ਭਾਜੀ ਟਾਈਮ ਹੀ ਨਹੀਂ ਮਿਲਦਾ।
ਅੱਛਾ ਜੀ। ਮੈਂ ਬਾਈ ਜੀ ਮੈਨੂੰ ਐਂ ਪਤਾ ਲੱਗਾ ਵੀ ਜਿਵੇਂ ਨਾ ਚੀਜ਼ ਬੁਕਿੰਗ ਚੱਲ ਰਹੀ ਸੀ ਵੀ ਅੱਜ ਲਿਆਵਾਂਗੇ, ਕੱਲ੍ਹ ਨੂੰ ਲਿਆਵਾਂਗੇ, ਪਰਸੋਂ ਤੁਹਾਨੂੰ ਲਿਆਵਾਂਗੇ।
ਹਾਂਜੀ, ਕੱਲ੍ਹ ਨੂੰ ਲਿਆਵਾਂਗੇ ਭਾਜੀ, ਇਹਦੇ ਨਾਲ ਸਰਵਿਸ ਦਾ ਕੰਮ ਹੈ, ਥੋੜਾ ਟਾਈਮ ਤੇ ਲੱਗਦਾ ਹੀ ਹੈ।
ਜੀ।
ਤੇ ਇੱਕ ਮੇਰਾ ਕੰਮ ਇਹ ਵੀਰ ਜੀ, ਮੈਂ ਸੋਇਆ ਸੋਇਆ ਡੰਗਰ ਲੈਣਾ। ਮੈਂ ਵੀਰਾਂ ਨੂੰ ਅੱਗੇ ਅਪੀਲ ਕੀਤੀ ਵੀ ਮੈਂ ਸੋਇਆ ਸੋਇਆ ਡੰਗਰ ਲੈਣਾ।
ਬਿਲਕੁਲ ਬਿਲਕੁਲ
ਥੋੜਾ ਜਿਹਾ ਵੀਰ ਜੀ ਸੂਹਾ ਗਿਆ ਘੱਟ ਤੇ ਚੰਗਾ ਡੰਗਰ ਥੋੜਾ ਘੱਟ ਨਿਕਲਦਾ ਹੈ ਕਰਕੇ ਥੋੜਾ ਟਾਈਮ ਲੱਗ ਜਾਂਦਾ।
ਬਿਲਕੁਲ ਬਿਲਕੁਲ।
ਤੇ ਬਾਕੀ ਇਹ ਆ ਕਿ ਥੋੜਾ ਜਿਹਾ ਸੁੱਕੇ ਦੀ ਪ੍ਰੋਬਲਮ ਹੋ ਗਈ ਆ ਵੀ ਕਈ ਵੀਰ ਹੋਣਾ, ਮੈਂ ਮੈਨੂੰ ਫੋਨ ਬੜੇ ਆਉਂਦੇ ਆ ਵੀ ਅਸੀਂ ਝੋਟੀਆਂ ਵੇਚਣੀਆਂ, ਅਸੀਂ ਮੱਝਾਂ ਵੇਚ ਦੇਣੀਆਂ, ਅਸੀਂ ਗਾਵਾਂ ਵੇਚਦੇ ਜੇ ਭਾਜੀ ਆਓ।
ਹਾਂਜੀ।
ਪਰ ਵੀਰ ਜੀ ਉਹਦੇ ਵਿੱਚ ਇਹ ਆ ਵੀ ਜੇ ਆਪਾਂ ਇਦਾਂ ਝੋਟੀਆਂ ਵੀ ਦੋ ਨੰਬਰ ਵਾਲੇ ਵੇਚਣ ਲੱਗੇ ਤੇ ਵੀਰ ਜੀ ਮੱਝਾਂ ਕਿੱਥੋਂ ਲਵਾਂਗੇ?
ਹੂੰ
ਅੱਗੇ ਵੀਰ ਜੀ ਇੰਨਾ ਬਾਜ਼ਾਰ ਉੱਚਾ ਹੈਗਾ, ਚਲੋ ਕਿਸੇ ਚੀਜ਼ ਦਾ ਬੀਜ ਨਹੀਂ ਨਾਸ ਹੁੰਦਾ, ਪਰ ਇਹ ਆ ਵੀ ਜਿਸ ਤਰ੍ਹਾਂ ਹੁਣ ਪਹਿਲਾਂ ਵੀਹ ਪੱਚੀ ਤੀਹ ਹਜ਼ਾਰ ਦੀ ਮੱਝ ਚੰਗੀ ਆ ਜਾਂਦੀ ਸੀ, ਹੁਣ ਪੰਜਾਹ ਸੱਠ ਪਝੱਤਰ ਦੇ ਲਾਗੇ ਹੋ ਗਈ, ਹੌਲੀ ਹੌਲੀ ਡੇਢ ਲੱਖ ਦੋ ਤੋਂ ਬਾਹਰ ਹੋ ਜਾਣੀ ਆ।
ਹੂੰ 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 ਬਿਲਕੁਲ
ਵੀਹ ਤਾਂ ਚਲੋ ਨਾਸ ਨਹੀਂ ਹੁੰਦਾ, ਪਰ ਵੀਰਾਂ ਨੂੰ ਇਹ ਅਪੀਲ ਆ ਵੀ ਮਹੀਨਾ ਦੋ ਮਹੀਨੇ ਖਿਆਈ ਆ ਕੱਢੋ,
ਬਿਲਕੁਲ ਬਿਲਕੁਲ। ਔਖਿਆਈ ਆ।
ਬਸ ਪੂਰਾ ਸਾਲ ਇੱਕ ਭਾਅ ਦਾ ਨਿਕਲ ਗਿਆ, ਦੋ ਕੁ ਮਹੀਨੇ ਬਸ ਔਖੇ ਸੌਖੇ ਲੰਘ ਜਾਂਦੇ, ਤੂੜੀ ਤੰਦ ਫਿਰ ਵਾਧੂ ਖੁੱਲ੍ਹਾ ਜੀ।
ਔਖੇ ਸੌਖੇ ਹਰੇਕ ਵੀਰ ਨੂੰ। ਹਾਂ, ਨਿਕਲ ਗਿਆ, ਫੇਰ ਵਾਧੂ ਖੁੱਲ੍ਹਾ ਜਾਂਦਾ। ਵੀਰ ਜੀ ਮੈਂ ਮੱਝਾਂ ਲਈਆਂ, ਇੱਕੇ ਘਰੋਂ ਦੋਵੇਂ ਲਈਆਂ, ਉਹਨਾਂ ਵੀਰਾਂ ਨੇ ਆਪਣੇ ਸੁੱਕੇ ਦੀ ਪ੍ਰੋਬਲਮ ਨੂੰ ਮੱਝਾਂ ਦੇ ਦਿੱਤੀਆਂ, ਇੱਕ ਸੁੱਕੇ ਦੀ ਪ੍ਰੋਬਲਮ ਨੂੰ ਤੇ ਗੱਭਣਾ ਮੱਝਾਂ, ਨਹੀਂ ਤੇ ਮੈਂ ਸੋਇਆ ਸੋਇਆ ਡੰਗਰ ਲੈਣਾ।
ਹਾਂ, ਠੀਕ ਆ, ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਤੇ ਬਾਕੀ ਵੀਰਾਂ ਨੂੰ ਤੁਹਾਨੂੰ ਵੀ ਬੜੇ ਕਾਲ ਆਏ ਹੋਣੇ ਆ ਵੀ ਵੀਡੀਓ ਨਹੀਂ ਪਾਉਂਦੇ, ਵੀਡੀਓ ਨਹੀਂ ਪਾਉਂਦੇ।
ਹਾਂਜੀ ਹਾਂਜੀ, ਮੈਨੂੰ ਬਿਲਕੁਲ
ਇੱਕ ਮੈਂ ਮਾਫੀ ਮੰਗਦਾ ਉਹਨਾਂ ਵੀਰਾਂ ਕੋਲ ਵੀ ਥੋੜ੍ਹਾ ਟਾਈਮ ਲੱਗ ਗਿਆ। ਇੱਕ ਵੀਰ ਜੀ ਮੈਂ ਬੇਨਤੀ ਹੋਰ ਕਰਨੀ ਆ ਵੀ ਮੈਂ ਜਦੋਂ ਡੰਗਰਾਂ ਦੀ ਵੀਡੀਓ ਪਾਉਣਾ ਤੇ ਕਈ ਲੋਕ ਨਾ ਇੱਕ ਮੇਰੇ ਤੋਂ ਵੀਰ ਆਏ ਮੁਹਾਲੀ ਤੋਂ, ਮੱਝਾਂ ਤੇ ਮੇਰੇ ਕਦੇ ਮੇਰੇ ਤੋਂ ਫੋਨ ਨਹੀਂ ਚੁੱਕਿਆ ਜਾਂਦਾ, ਕੋਈ ਨਾ ਸਰਵਿਸ ਦਾ ਕੰਮ ਹੈ, ਕਿਸੇ ਵੇਲੇ ਬੰਦ ਵੀ ਰੱਖਣਾ ਪੈਂਦਾ।
ਬਿਲਕੁਲ ਬਿਲਕੁਲ ਜੀ। ਹਾਂਜੀ, ਬਿਲਕੁਲ
ਤੇ ਉਹ ਮੁਹਾਲੀਓਂ ਪੈ ਆਏ ਚੱਲ ਗਏ ਤੇ ਉਹਨਾਂ ਮੈਨੂੰ ਸਾਈ ਨਹੀਂ ਪਾਈ। ਚਲੋ ਮੈਂ ਕਿਸੇ ਨੂੰ ਕਹਿੰਦਾ ਵੀ ਨਹੀਂ ਮੈਨੂੰ ਸਾਈ ਪਾਓ, ਮੈਂ ਇਹੋ ਜਿਹਾ ਬੰਦਾ ਵਾਂ, ਮੈਂ ਕਿਸੇ ਨੂੰ ਨਹੀਂ ਕਹਿੰਦਾ।
ਠੀਕ ਹੈ ਜੀ। ਹਾਂ ਹਾਂਜੀ,
ਉਹ ਚੱਲ ਕੇ ਆ ਕੇ ਉਹਨਾਂ ਡੰਗਰ ਸੇਲ ਹੋ ਗਏ। ਮੈਂ ਉਹਨਾਂ ਕੋਲੋਂ ਵੀ ਮਾਫੀ ਮੰਗਦਾ ਵਾਂ ਵੀਰ ਜੀ ਥੋੜ੍ਹਾ ਹਜ਼ਾਰ ਪੰਜ ਸੌ ਪਾ ਲਿਆ ਕਰੋ, ਡੰਗਰ ਤੁਹਾਡਾ ਪਤਾ ਹੋਵੇ ਵੀ ਰੁਕਿਆ ਵਾ।
ਬਿਲਕੁਲ ਜੀ। ਹਾਂਜੀ, ਬਿਲਕੁਲ ਬਿਲਕੁਲ
ਇਹ ਤਾਂ ਫਿਰ ਤੋਂ ਮੇਰੇ ਤੋਂ ਗਾਹਕ ਵੀਰ ਜੀ ਬੜਾ ਆਉਂਦਾ, ਤੇ ਬਾਕੀ ਇਹਨਾਂ ਵੀਰਾਂ ਦੇ ਨਾਲ ਹੀ ਆ।
ਬਿਲਕੁਲ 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 ਜੀ।
ਹਾਂਜੀ
ਸੋ ਦੋਸਤੋ, ਬਹੁਤ ਜਿਹੜੀ ਤੁਸੀਂ ਸਪੋਰਟ ਕੀਤੀ ਆ, ਚੰਗੇ ਕੰਮ ਦੀ ਸ਼ਲਾਘਾ ਕੀਤੀ ਹੈ, ਠੀਕ ਹੈ ਜੀ, ਉਹਨੂੰ ਸਲਾਹਿਆ ਹੈ ਤੇ ਉਸ ਸਲਾਹਤ ਦਾ ਜਿਹੜਾ ਦੋਸਤੋ ਵੀਰ ਜਿਹੜਾ ਮੁੱਲ ਤਾਰਦਾ ਪਿਆ, ਚੰਗੇ ਚੰਗੇ ਪਸ਼ੂ ਆ ਜਿਹੜੇ ਹਰ ਵਾਰ ਦੀ ਤਰ੍ਹਾਂ ਲੈ ਕੇ ਆਉਂਦਾ ਰਹਿੰਦਾ। ਤੇ ਮੱਝਾਂ ਤੁਹਾਨੂੰ ਦੋ ਦਿਖਾਉਣੀਆਂ ਨੇ, ਚੰਗੀਆਂ ਸੋਹਣੀਆਂ ਮੱਝਾਂ ਨੇ, ਦੁੱਧ ਦਾ ਰਿਕਾਰਡ ਪੁੱਛਾਂਗੇ ਵੀ ਅਗਲੇ ਘਰ ਵਾਲਿਆਂ ਨੇ ਕੀ ਕਿਹਾ। ਸੋ ਪਹਿਲੇ ਨੰਬਰ ਤੋਂ ਰਣਜੀਤ ਭਾਈ ਆਪਾਂ ਸਟਾਰਟ ਕਰ ਲਈਏ ਹੁਣ ਵੀ ਆਹ ਮੱਝ ਦਿਖਾ ਦਿੰਦੇ ਆ ਵੀਰ ਆਪਾਂ।
ਹਾਂਜੀ ਵੀਰ ਜੀ,
ਉਸ ਤੋਂ ਪਹਿਲਾਂ ਮੈਂ ਪੂਰਾ ਮੱਝ ਦਾ ਜਿਹੜੀ ਬਾਡੀ ਬਣਤਰ ਦਿਖਾ ਦਿੰਦਾ, ਮਾੜਾ ਜਿਹਾ ਇੱਕ ਪੈਰ ਵੀਰ ਜੀ ਨੂੰ ਹਟਾਇਓ ਜੇ, ਠੀਕ ਹੈ ਜੀ।
ਦਿਖਾਓ ਵੀਰ ਜੀ।
ਆਹ ਜਿਹੜਾ ਦੋਸਤੋ ਹਵਾਨਾ ਵੇਖ ਕੇ ਚੈੱਕ ਕਰੋ ਤੇ ਬਾਡੀ ਬਣਤਰ ਦੀ ਬਿਲਕੁਲ ਜਿਹੜੀ ਆ ਗੋਲ ਸ਼ੇਪ ਆ ਉੱਪਰੋਂ, ਠੀਕ ਆ ਜੀ। ਪਿੱਠ ਪੁੱਠੇ ਤੋਂ ਵੇਖੋਗੇ ਤਾਂ ਬਿਲਕੁਲ ਗੁਲਾਈ ਪੂਰੀ ਆ।
ਇਹ ਵੀਰ ਜੀ ਘਰ ਘਰ ਕਮਾਉਣਾ ਪੈਂਦਾ ਇਹੋ ਜਿਹੀਆਂ ਮੱਝਾਂ ਪਾਲਣ ਵਾਸਤੇ।
ਬਿਲਕੁਲ ਜੀ ਬਿਲਕੁਲ। ਤੇ ਸੋਹਣੀ ਮੱਝ ਆ ਦੋਸਤੋ, ਤਕਰੀਬਨ ਇੱਕ ਵਾਰੀ ਫੇਸ ਦੀ ਆਹ ਕੁਆਲਿਟੀ ਦੇਖ ਲਓ, ਠੀਕ ਹੈ ਜੀ। ਆਹ ਮੂੰਹ ਮੱਥਾ ਦੇਖ ਲਓ, ਠੀਕ ਹੈ ਜੀ। ਆਹ ਸਿੰਗਾਂ ਦੀ ਬਣਤਰ ਜੇ, ਫੱਬ ਪੂਰੀ ਪੂਰੀ ਹੈਗੀ ਆ ਮੱਝ ਦੀ, ਠੀਕ ਆ। ਤੇ ਸੂਆ ਆਪਾਂ ਵੀਰ ਰਣਜੀਤ ਤੋਂ ਪੁੱਛ ਕੇ ਵੀ ਤੁਹਾਡੇ ਨਾਲ ਪੂਰਾ ਸ਼ੇਅਰ ਕਰਾਂਗੇ। ਤੇ ਬਿਲਕੁਲ ਧਰਤੀ ਨਾਲ ਟੱਚ ਪੂਛ ਹੁੰਦੀ ਆ ਦੋਸਤੋ, ਜਿਵੇਂ ਮੱਝ ਅੱਗੇ ਤੁਰੀ ਜਾਂਦੀ ਆ ਉਵੇਂ ਜਿਹੜੀ ਆ ਵਿਹੜਾ ਜਿਹੜਾ ਦੋਸਤੋ ਸੁੰਬਰਦੀ ਜਾਂਦੀ ਆ। ਤੇ ਰਣਜੀਤ ਬਾਈ ਇੱਕ ਤਾਂ ਵੀਰ ਦੱਸ ਵੀ ਇਹ ਵੀਰ ਸੂਆ ਕਿੰਨਵਾਂ ਅੱਗੇ ਸੂਣ ਜਾ ਰਹੀ ਹੈ?
ਵੀਰ ਜੀ ਦੂਜਾ ਲਾ ਲਓ, ਤੀਜਾ ਲਾ ਲਓ, ਤੁਹਾਡੇ ਸਾਹਮਣੇ ਆ।
ਹਾਂ ਬਿਲਕੁਲ
ਮੈਂ ਤਾਂ ਵੈਸੇ ਉਹ ਦੂਜਾ ਦੇ ਮੈਂ ਤੀਜਾ ਕਹਿਣਾ। ਬਾਕੀ ਵੀਰ ਜੀ ਇਹੋ ਜਿਹੇ ਡੰਗਰ ਜਿਹੜੀ ਆ ਨਾ ਸਾਂਭ ਵਿਰਲਾ ਵੀ ਨਹੀਂ ਕਰਦਾ।
ਠੀਕ ਹੈ ਜੀ, ਬਿਲਕੁਲ
ਸਾਰੀ ਸਾਰੀ ਵੀਰ ਕੋ ਇਹੋ ਜਿਹੀ ਮੱਝ ਨਹੀਂ ਸਾਂਭ ਹੁੰਦੀ।
ਨਹੀਂ ਹੁੰਦੀ ਜੀ,
ਬੇਟਾ ਬਤਾ
ਠੀਕ ਆ। ਸੋ ਦੋਸਤੋ ਤੀਜਾ ਸੂਆ ਮੰਨ ਲਿਓ, ਹੈਵੀ ਬਾਡੀ ਬਣਤਰ ਦੀ ਆ ਜਿਹੜੀ ਝਾਲਰ ਆ ਦੋਸਤੋ, ਤਕਰੀਬਨ ਮੈਂ ਬਹੁਤ ਇਹੋ ਜਿਹੇ ਪਸ਼ੂਆਂ ਦੀ ਘੱਟ ਦੇਖੀ ਆ, ਕਈ ਵਾਰ ਨਾਮ ਦੀ ਝਾਲਰ ਹੁੰਦੀ ਆ। ਤੇ ਆਹ ਵੇਖੋ ਤੁਸੀਂ ਪਿੱਠ ਪੁੱਠੇ ਤੋਂ, ਤੇ ਹਜੇ ਤਕਰੀਬਨ ਸੂੰਦੀ ਨਹੀਂ ਗੀ, ਜਿਹੜੇ ਹਿਸਾਬ ਨਾਲ ਮੈਨੂੰ ਲੱਗਦਾ ਵੀ ਕੋਈ ਹਫਤਾ ਵੀ ਕੱਢ ਸਕਦੀ ਆ। ਬਾਕੀ ਪਸ਼ੂ ਦਾ ਜਦੋਂ ਦੋਸਤੋ ਅਗਲੀ ਅਗਲੀ ਥਾਂ ਤੋਂ ਆਇਆ ਹੋਵੇ ਤੇ ਪਤਾ ਵੀ ਨਹੀਂ ਲੱਗਦਾ ਗਾ ਕਿੰਨੇ ਕੁ ਦਿਨ ਲੈ ਜੇ। ਤੇ ਬਾਕੀ ਜਿਹੜਾ ਬਨਾਥਣਾ ਹੈਗਾ ਤੁਸੀਂ ਨਾਰਮਲੀ ਵੀਰਾਂ ਨੇ ਸਮਝ ਜਾਣਾ ਹੈਗਾ। ਵੇਣ ਜਿਹੜੀ ਹੈਗੀ ਆ ਖਾਸੇ ਤੌਰ ਤੇ ਆ ਜਿਹੜੀ ਦੋਸਤੋ ਮਿਲਕ ਵੇਨ ਆ, ਤਕਰੀਬਨ ਮੋਟੇ ਰੱਸੇ ਵਰਗੀ ਜਿਹੜੀ ਵੇਨ ਆ। ਤੇ ਹਵਾਨਾ ਬਹੁਤ ਖੁੱਲ੍ਹਾ ਬਣਾ ਕੇ ਤਿਆਰ ਕਰਨਾ ਹੈਗਾ ਜੇਕਰ ਕੋਈ ਪੰਜ ਛੇ ਦਿਨ ਲੈ ਕੇ ਚਲੀ ਜਾਵੇ ਤੇ।
ਬਿਲਕੁਲ ਜਿਹੜੀ ਭਲਵਾਨੀ ਚਾਲ ਆ ਮੱਝ ਦੀ ਤੇ ਪਿੱਠ ਪੁੱਠੇ ਤੋਂ ਬਹੁਤ ਸੋਹਣੀ ਆ। ਤੇ ਰਣਜੀਤ ਬਾਈ, ਤਕਰੀਬਨ ਜਿੱਥੋਂ ਆਪਾਂ ਲੈ ਕੇ ਆਏ ਹੋਵਾਂਗੇ ਵੀਰ, ਕੋਈ ਘਰ ਲਿਆ ਕੋਈ ਦੱਸਿਆ ਕੁਛ ਆਪਾਂ ਨੂੰ?
ਬਸ ਹਾਂਜੀ ਵੀਰ ਜੀ, ਆਪਾਂ ਦੋਵੇਂ ਹੀ ਮੱਝਾਂ ਘਰ ਤੋਂ ਲਈਆਂ, ਇੱਕੇ ਘਰੋਂ ਲਈਆਂ ਦੋਵੇਂ ਮੱਝਾਂ।
ਕਿਉਂਕਿ ਹਾਂਜੀ, ਠੀਕ ਹੈ ਜੀ।
ਵੀਰ ਜੀ ਦੇ ਥੱਲੇ ਉਹਨਾਂ ਕਿਹਾ ਵੀ ਅਠਾਰਾਂ ਕਿਲੋ ਦੁੱਧ ਅਸੀਂ ਚੋਇਆ, ਜੋ ਉਹ ਕਹਿੰਦੇ ਸਾਡੇ ਨਾਲ ਸਾਈ ਕਰਕੇ ਡੱਕ ਲਓ ਮੱਝ।
ਹਾਂਜੀ,
ਮੈਂ ਕਿਹਾ ਵੀਰ ਜੀ ਸਾਡਾ ਵਪਾਰ ਲੈਣ।
ਠੀਕ ਠੀਕ ਹੈ ਜੀ।
ਤੇ ਬਾਕੀ ਆਹ ਵੀ ਵੀਰਾਂ ਨੇ ਵੇਖ ਕੇ ਦੱਸ ਦੇਣਾ ਵੀ ਕਿੰਨੇ ਦੁੱਧ ਵਾਲੀ ਆ।
ਬਿਲਕੁਲ ਬਿਲਕੁਲ,
ਅਜੇ ਦਿਨ ਇਹਨੇ ਪੰਜ ਸੱਤ ਦਿਨ ਲਾਏ ਜਾਣੇ, ਪੰਜ ਲਾ ਜੇ ਚਾਰ ਲਾ ਜੇ।
ਠੀਕ ਆ ਠੀਕ ਆ ਠੀਕ ਆ। ਤੇ ਭਾਈ ਰਣਜੀਤ, ਐਂ ਗੱਲ ਹੈ ਵੀ ਕੋਈ ਬਾਲਟੀ ਕੋਈ ਦੋ ਚਾਰ ਕਿਲੋ ਵਾਲੀ, ਚਾਰ ਪੰਜ ਕਿਲੋ ਵਾਲੀ ਛੋਟੇ ਸਾਈਜ਼ ਦੀ ਬਾਲਟੀ ਜਿਹੜੀ ਉਹ ਰਖੀਚੂਗੀ ਮੈਨੂੰ ਲੱਗਦਾ ਵੱਡੀ ਬਾਲਟੀ ਸਾਈਜ਼ ਕੇ
ਹਾਂਜੀ ਵੀਰ ਜੀ, ਥੋੜਾ ਜਿਹਾ ਜੀ ਲੰਬਾ ਆਪਣੀ ਉਚਾਈ ਘੱਟ ਆ।
ਜਿਵੇਂ ਮਧਰੀ ਡੌਲੀ ਦਾ ਪਸ਼ੂ ਆ ਜਾਂਦਾ। ਹਾਂਜੀ,
ਹਾਂ, ਤੇ ਬਾਕੀ ਵੀਰ ਜੀ ਇਹਦਾ ਮੇਰੇ ਹਿਸਾਬ ਨਾਲ ਜਦੋਂ ਤਿਆਰ ਹੋਈ ਤੇ ਇਹਦੇ ਕੋਲ ਤੁਰਿਆ ਹੀ ਨਹੀਂ ਜਾਣਾ।
ਹਾਂ,
ਐਡੀ ਮੱਝ ਰਾਜੀ ਕਰਨ ਵਾਸਤੇ ਵੀ ਵੀਰ ਜੀ ਵੱਟ ਜਿਹੜਾ ਦਿਲ ਚਾਹੀਦਾ।
ਮੈਂ ਨਾ ਜੀ ਬਿਲਕੁਲ ਬਿਲਕੁਲ ਤਗੜੇ ਜਿਗਰੇ ਚਾਹੀਦੇ ਖਵਾਉਣਾ ਹੋਵੇ ਪਸ਼ੂ ਨੂੰ। ਤੇ ਆਹ ਵੇਖੋ ਦੋਸਤੋ, ਆਹ ਥਣਾਂ ਦੀ ਬਣਤਰ ਜੀ ਤੇ ਵਿੱਥਾਂ ਵਿਰਲਾਂ ਜਿਹੜੀਆਂ ਤੁਸੀਂ ਵੇਖ ਕੇ ਚੈੱਕ ਕਰ ਲਓ, ਥਣ ਵੀ ਬਹੁਤ ਖੂਬਸੂਰਤ ਆ।
ਬਾਕੀ ਖੂਬਸੂਰਤੀ ਦੇਖੋ ਗਾੜੀ ਸਿੰਘ ਦੀ।
ਮੱਝ ਜਿਹੜੀ ਦੋਸਤੋ ਤਕਰੀਬਨ ਆਲਮੋਸਟ ਦੁੱਧ ਵਾਲੀ ਆ। ਤੇ ਵੇਣ ਦੋਸਤੋ, ਵੇਣ ਜਿਹੜੀ ਮਿਲਕ ਵੇਨ ਆਪਾਂ ਕਹਿ ਤਾਂ ਦਿੰਦੇ ਆ, ਬਟ ਜਿੰਨੇ ਜ਼ਿਆਦਾ ਵੱਟ ਵੇ ਵਿੰਗ ਤਿੰਗ ਹੋਣਗੇ ਉਨੀ ਜਿਹੜੀ ਮੱਝ ਚੰਗੇ ਦੁੱਧ ਚੰਗੇ ਕਾਰਨਾਮੇ ਵਾਲੀ ਮੰਨੀ ਜਾਂਦੀ ਆ। ਤੇ ਰਣਜੀਤ ਭਾਈ, ਇਹਦਾ ਹੁਣ ਮੁੱਲ ਕਿੰਨਾ ਵੀਰੇ ਦੇ ਲੈ, ਕਿੱਥੋਂ ਕੁ ਤੱਕ ਵੀਰਾਂ ਨੂੰ ਦੇਣੀ ਹੈ?
ਵੀਰ ਜੀ ਇਹਦੇ ਦੇ ਲਏ ਆ ਵੀ ਬਹੁਤੇ ਵੀਰ ਤੰਗ ਨਾ ਕਰਨ, ਅਠੱਤਰ ਹਜ਼ਾਰ ਦੇ ਵਿੱਚ ਛੋੜ ਕਰ ਦਿਆਂਗੇ।
ਅਠੱਤਰ ਹਜ਼ਾਰ ਦੇ ਵਿੱਚੋਂ ਜੀ?
ਹਾਂਜੀ
ਠੀਕ ਹੈ ਜੀ। ਤੇ ਅਠੱਤਰ ਹਜ਼ਾਰ ਦੇ।
ਬਾਕੀ ਵੀਰ ਜੀ ਡੰਗਰ ਬਾਹਰ ਮਿਲਦਾ ਨਹੀਂ ਪਿਆ, ਬਹੁਤ ਔਖਾ ਹੋਇਆ ਪਿਆ।
ਹਾਂਜੀ ਹਾਂਜੀ
ਮੈਨੂੰ ਵੀਰਾਂ ਦੇ ਬੜੇ ਕਾਲ ਆਉਂਦੇ, ਵੀਰ ਜੀ ਵੀਡੀਓ ਨਹੀਂ ਪਾਉਂਦੇ, ਵੀਡੀਓ ਨਹੀਂ ਪਾਉਂਦੇ।
ਹਾਂਜੀ,
ਮੈਂ ਚੰਗਾ ਡੰਗਰ ਹੀ ਲੈਣਾ, ਹਰੇਕ ਵੀਰ ਨੂੰ ਪਤਾ ਮੇਰੀ ਵੀਡੀਓ ਦਾ, ਤੁਹਾਨੂੰ ਵੀ ਪਤਾ, ਤੁਹਾਨੂੰ ਵੀ ਕਾਲ ਆਉਂਦੀ ਹੈ।
ਬਿਲਕੁਲ ਬਿਲਕੁਲ
ਚੰਗੇ ਦਾ ਚੰਗਾ ਹੀ ਮੁੱਲ ਲੱਗਦਾ, ਪਰ ਮੈਂ ਫੇਰ ਵੀ ਲੋਕਾਂ ਨਾਲ ਵਾਅਦਾ ਕੀਤਾ ਵੀ ਨੱਬੇ ਤੋਂ ਬਾਹਰ ਨਹੀਂ ਜਾਣਾ।
ਬਿਲਕੁਲ।
ਹਾਂਜੀ,
ਨਹੀਂ ਨਹੀਂ, ਗੱਲ ਇਸ ਤਰ੍ਹਾਂ ਵੀਰ, ਅਕਸਰ ਤੁਸੀਂ ਵੀ ਜਦੋਂ ਆਪਾਂ ਅੱਗੋਂ ਘਰੋਂ ਕਿਤੋਂ ਲੱਭ ਕੇ ਲਿਆਉਣੇ ਆ ਚੀਜ਼ ਵੀਰ ਜੀ, ਉਹਨਾਂ ਦੇ ਵੀ ਹਰ ਭੈਣ ਭਰਾ ਦੇ ਰੇਟ ਉਹਨੇ ਵੀ ਆਪਦਾ ਪੂਰਾ ਲੈ ਕੇ ਫਿਰ ਦੇਣੀ ਆ ਚੀਜ਼, ਹਨਾ?
ਉਹਨਾਂ ਵੀ ਹਾਂਜੀ ਉਹਨਾਂ ਲੈ ਕੇ ਦੇਣੀ ਹੁੰਦੀ ਆ। ਪਰ ਵੀਰ ਜੀ ਇਹ ਆ ਵੀ ਨਸਲ ਦਾ ਚਲੋ ਪਤਾ ਲੱਗਣਾ ਚਾਹੀਦਾ ਵਾ, ਦੁੱਧ ਵਾਲਾ ਪਸ਼ੂ ਜਿਹੜਾ ਹਰੇਕ ਘਰ ਜਾਣਾ ਚਾਹੀਦਾ। ਇਹ ਕਰਕੇ ਵੀਰ ਪਿਆਰ ਕਰਦੇ ਆ।
ਬਿਲਕੁਲ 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 ਜੀ,
ਤੇ ਦੁੱਧ ਦੀ ਕੀਮਤ ਹੈ ਵੀਰ ਜੀ।
ਬਿਲਕੁਲ।
ਹਾਂਜੀ
ਤੇ ਦੋਸਤੋ, ਮੱਝ ਤੁਹਾਨੂੰ ਪਸੰਦ ਆ ਜਾਣੀ ਹੈ ਤਕਰੀਬਨ, ਤੇ ਚੁਆਈ ਬੇਸ਼ੱਕ ਸੂਣ ਤੋਂ ਬਾਅਦ ਹੀ ਹੁੰਦੀ ਆ, ਬਾਕੀ ਤਿੱਪਣ ਤੁੱਪਣ ਤੁਸੀਂ ਬੇਸ਼ੱਕ ਆਪਦਾ ਤਸੱਲੀ ਨਾਲ ਘਰੇ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਤੇ ਰਣਜੀਤ ਭਾਈ, ਕਿਸੇ ਤਰ੍ਹਾਂ ਦਾ ਹੋਰ ਕੋਈ ਮੁਸ਼ਕਲ ਤੇ ਨਹੀਂ ਲੱਗਣ ਡਈ ਮੈਨੂੰ ਜਾਂ ਭਾਈ?
ਵੀਰ ਜੀ, ਐ ਆਪਣੀ ਤੁਹਾਨੂੰ ਪਤਾ ਹੀ ਆ, ਮੇਰੇ ਤੱਕ ਅੱਜ ਤੱਕ ਕਿੱਲੇ ਦੇ ਕਿਸੇ ਨੇ ਚਬਾਈ ਵੀ ਨਹੀਂ ਕੀਤੀ, ਪਰ ਆਪਣੀ ਚਿੱਪਣ ਆਪਣਾ ਥਾਣਾ ਆਪਾਂ ਤਸੱਲੀ ਕੀਤੀ ਆ।
ਬਿਲਕੁਲ
ਵੀਰ ਜਿਹਨੇ ਪੈਸੇ ਲਾਉਣੇ ਆ ਉਹ ਵੀ ਤਸੱਲੀ ਕਰੇ।
ਤਸੱਲੀ ਕਰੇ।
ਪੈਸਾ ਵੀਰ ਜੀ ਬੜਾ ਔਖਾ ਬਣਦਾ ਜੀ, ਮੈਂ ਵੀ ਸਰਵਿਸ ਤੇ ਜਾਂਦਾ, ਫਿਰ ਆ ਕੇ ਡੰਗਰਾਂ 'ਚ ਰਹਿਣਾ, ਪੈਸਾ ਤੇ ਬਣਾਉਣਾ ਬੜਾ ਔਖਾ, ਕਮਾਉਣਾ ਆਪਾਂ ਕਹਿ ਦਿੰਦੇ ਆ, ਕਮਾਉਣਾ ਬੜਾ ਔਖਾ ਵੀਰ ਜੀ, ਪੈਸਾ ਖਰਾਬ ਨਾ ਕਰੋ।
ਬਿਲਕੁਲ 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 ਬਿਲਕੁਲ, ਔਖਾ ਔਖਾ ਜੀ, ਬਿਲਕੁਲ।
ਤੇ
ਤੇ ਦੋਸਤੋ, ਵੀਰ ਦਾ ਕਹਿਣਾ ਉਹ ਹੈਗਾ ਵੀ ਤਕਰੀਬਨ ਜੇਕਰ ਮੈਂ ਤਸੱਲੀ ਕਰਕੇ ਅਗਲੇ ਕਿੱਲੇ ਤੋਂ ਲੈ ਕੇ ਆਉਣਾ ਨਾ, ਬਿਲਕੁਲ ਛਾਨਣੀ ਦੇ ਵਿੱਚੋਂ ਛਾਣ ਕੇ, ਠੀਕ ਹੈ ਜੀ, ਆਟੇ 'ਚੋਂ ਵਾਲ ਕੱਢ ਕੇ ਲੈ ਕੇ ਆਉਣਾ, ਤੇ ਤੁਸੀਂ ਵੀ ਆਪਦਾ ਜਿਹੜਾ ਦੋਸਤੋ ਪੈਸੇ ਖਰਚ ਕਰਨੇ ਆ, ਤੁਸੀਂ ਵੀ ਤਸੱਲੀ ਬੇਸ਼ੱਕ ਕਿਸੇ ਤਜਰਬੇਕਾਰ ਵੀਰ ਨੂੰ ਨਾਲ ਲੈ ਕੇ ਆ ਸਕਦੇ ਹੋ, ਤਸੱਲੀ ਜ਼ਰੂਰ ਕਰਕੇ ਲੈ ਜਿਓ। ਤਿੱਪਣ ਤੁੱਪਣ ਥਣਾਂ ਦਾ ਜਿਹੜਾ ਹੈਗਾ ਦੋਸਤੋ, ਧਾਰਾਂ ਬਰਾਬਰ ਆਉਣਗੀਆਂ, ਬੇਸ਼ੱਕ ਤਸੱਲੀ ਕਰ ਲਿਓ, ਠੀਕ ਹੈ ਜੀ। ਮੱਝ ਚੰਗੀ ਪਿਆਰੀ ਆ, ਜ਼ਰੂਰ ਹੱਥ ਪਾ ਸਕਦੇ ਹੋ। ਇਸ ਤੋਂ ਬਾਅਦ ਇੱਕ ਦੂਜੇ ਨੰਬਰ ਤੇ ਮੱਝ ਆ, ਤਕਰੀਬਨ ਵੱਡੇ ਕੱਦ ਕੱਦ ਕਾਠ ਦੇ ਵਿੱਚ ਆ ਤੇ ਚੰਗੀ ਮੱਝ ਜਿਹੜੀ ਦਿਖਾਈ ਦੇ ਰਹੀ ਆ। ਇੱਕ ਵਾਰੀ ਫੇਸ ਦੀ ਕੁਆਲਿਟੀ, ਮੂੰਹ ਮੱਥਾ ਤੁਹਾਨੂੰ ਵਿਖਾ ਕੇ ਆਪਾਂ ਚੈੱਕ ਕਰਾਉਣੇ ਆ ਤੇ ਬਾਅਦ ਵਿੱਚ ਆਪਾਂ ਇਨਫੋਰਮੇਸ਼ਨ ਇਸ ਦੀ ਵੀ ਲੈ ਲੈਣੀ ਆ, ਠੀਕ ਹੈ ਜੀ। ਆਹ ਵੇਖੋ ਜੀ, ਆਹ ਫੇਸ ਦੀ ਕੁਆਲਿਟੀ ਜੀ, ਆਹ ਮੂੰਹ ਮੱਥਾ ਦੇਖੋ, ਆਹ ਬੋਡੀ ਬੰਦਰ ਜੀ, ਠੀਕ ਆ। ਆਹ ਥਣ ਹਵਾਨਾ ਚੈੱਕ ਕਰੋ, ਠੀਕ ਆ। ਤੇ ਰਣਜੀਤ ਵੀਰੇ, ਇਹਦੀ ਕੀ ਇਨਫੋਰਮੇਸ਼ਨ ਹੈਗੀ ਹੈ, ਦੱਸੀ ਆਪਣੇ ਵੀਰਾਂ ਨੂੰ।
ਵੀਰ ਜੀ ਇਹ ਵੀ ਤੀਜਾ ਸੂਆ ਗੱਭਣ, ਇੱਕੇ ਘਰੋਂ ਲਈਆਂ ਆਪਾਂ ਵੀਰ ਜੀ, ਇੱਕ ਹੀ ਘਰ ਦੀਆਂ ਇਹ ਜੰਪ ਵਾਲੇ।
ਤੀਜਾ ਸੂਆ। ਅੱਛਾ ਜੀ, ਠੀਕ ਹੈ ਜੀ।
ਤੇ ਉਹਨਾਂ ਥੱਲੇ ਵੀ ਥੱਲੇ ਕਿਹਾ ਵੀ ਅਸੀਂ ਪੰਦਰਾਂ ਸੋਲਾਂ ਕਿਲੋ ਦੁੱਧ ਚੋਂਦੇ ਰਹੇ। ਚਲੋ ਬਾਕੀ ਆਪੇ ਵੀਰ ਦੀ ਕਿਸਮਤ ਆ, ਗੱਭਣ ਦੀ ਆਪਾਂ ਕਹਿੰਦੇ ਨਹੀਂ ਆ ਵੀ ਇਹ ਸਿੰਗਲ ਹੱਡੀ ਦੀ ਮੱਝ ਆ।
ਹਾਂਜੀ, ਬਿਲਕੁਲ।
ਤੇ ਬਾਕੀ ਵੀਰ ਜੀ ਇਹ ਆ ਵੀ ਵੀਰਾਂ ਨੇ ਆਪੇ ਵੇਖ ਕੇ ਦੱਸ ਦੇਣਾ ਕਿੰਨੀ ਦੀ।
ਅਸਲ ਦੇ ਵਿੱਚ ਰਣਜੀਤ ਬਾਈ ਆਏ ਆ ਵੀ ਜੇਕਰ ਪਸ਼ੂ ਸੋਇਆ ਹੁੰਦਾ ਤਾਂ ਤੁਸੀਂ ਆਉਂਦੇ ਆ ਵੀ ਇੰਨੀ ਚਵਾਈ ਆਪਾਂ ਕਰਾ ਦੇਵਾਂਗੇ, ਉਹ ਨਹੀਂ ਹੁੰਦੀ ਵੀ ਇਹ ਭੈਣ ਭਰਾ ਕਰਦੇ ਹੈਗੇ।
ਹਾਂਜੀ, ਮੈਂ ਵੀਰ ਜੀ ਮੈਂ ਮੇਰੇ ਕੋਲ ਵੀਰ ਜੀ ਮੈਂ ਤਾਂ ਆਈਆਂ ਵੀਡੀਓ ਪਾਈਆਂ, ਮੈਂ ਡੰਗਰ ਦੇ ਵੀਰ ਜੀ ਦੋਵੇਂ ਬੰਨੇ ਚਵਾਈ ਕਰਾਈ ਅੱਜ ਤੱਕ।
ਹਾਂਜੀ
ਪਿੱਛੇ ਵੀ ਜਿੰਨੇ ਮੇਰੇ ਲਿੰਕ ਹੋਣੇ ਆ, ਚਲੋ ਤੁਸੀਂ ਪਾਈਆਂ ਵਾ ਤੁਹਾਡੇ ਚੈਨਲ ਦੇ ਜਰੀਏ ਲੋਕ ਚੈੱਕ ਕਰਦੇ ਆ।
ਹਾਂਜੀ ਹਾਂਜੀ,
ਉਹ ਜਰੀਏ ਇਸ ਕਰਕੇ ਕਰਦੇ ਵੀ ਵੀਰ ਜੀ ਅਸੀਂ ਭੈਣਾਂ ਵੀ ਚੋ ਲੈਂਦੀਆਂ, ਵੀਰ ਵੀ ਚੋ ਲੈਂਦੇ ਆ।
ਬਿਲਕੁਲ
ਮੈਂ ਵੀ ਇਸ ਕਰਕੇ ਮੱਝਾਂ ਲਈਆਂ ਵਾ, ਇਹ ਦੋਨੋਂ ਬੰਨੇ ਚਵਾਈ ਵਾਲੇ ਆ। ਇੱਕ ਬਜ਼ੁਰਗ ਮਾਤਾ ਕੋ ਤੇ ਬਾਪੂ ਕੋ ਲਈਆਂ, ਦੋਵੇਂ ਬੰਨੇ ਦੋਵੇਂ ਬੰਨੇ ਬਹਿ ਜਾਈਦਾ।
ਬਿਲਕੁਲ, ਠੀਕ ਹੈ ਜੀ,
ਬਾਕੀ ਇਹ ਮੱਝ ਏਡੀ ਸੀਲ ਠੰਡੀ ਆ, ਭਾਵੇਂ ਇੱਦਾਂ ਹੀ ਬੈਠੇ ਰਹੋ, ਕੋਈ ਚੱਕਰ ਨਹੀਂ।
ਬਹੁਤ ਵਧੀਆ।
ਜਿੱਧਰ ਦੀ ਮਰਜ਼ੀ ਲੰਘ ਜਾਓ, ਜਿੱਧਰ ਦੀ ਮਰਜ਼ੀ ਐਂ ਨਹੀਂ ਹੋ ਜਾਓ, ਆਉਂਦੀ ਕਰ ਲਓ।
ਆਹ ਲਓ ਜੀ। ਜੇਕਰ ਦੋਸਤੋ ਇਹੋ ਜਿਹਾ ਸੀਲ ਸਾਊ ਪੁਣਾ, ਵੇਖੋ ਪੂਛ ਚੱਕ ਖਲੋਂਦਾ ਪਸ਼ੂ ਇਹੋ ਜਿਹਾ ਜਿਹਦੇ ਜਿਹਦੇ 'ਚ ਸੀਲ ਸਾਊ ਪੁਣਾ ਹੁੰਦਾ। ਤੇ ਰਣਜੀਤ ਬਾਈ ਨੂੰ ਖੋਲ ਕੇ ਆਪਾਂ ਤੋੜ ਕੇ ਦਿਖਾਈਏ।
ਲਓ
ਇੱਕ ਹਫ਼ਤਾ ਵੀਰ ਘੱਟੋ ਘੱਟ ਸੁੰਦੀ ਤਾਂ ਨਹੀਂ ਇਹ?
ਇਹ ਵੀਰ ਜੀ ਹਫ਼ਤੇ ਤੋਂ ਚਲੋ ਇੱਕ ਦੋ ਦਿਨ ਉੱਧਰ ਇੱਧਰ ਹੋ ਸਕਦਾ।
ਠੀਕ ਹੈ।
ਬਾਕੀ ਮੱਝ ਵੇਖੋ ਤੁਸੀਂ ਬਾਹਰ ਕੱਢ ਕੇ ਖਾਓ।
ਆਹ ਵੇਖੋ ਦੋਸਤੋ, ਪਿੱਠ ਪੁੱਠਾ ਜਿਹੜਾ ਦੋਸਤੋ ਥੱਬਿਆਂ ਦੇ ਥੱਬੇ ਤੇ ਹਵਾਨਾ ਜਿਹੜਾ ਤਕਰੀਬਨ ਜੇਕਰ ਪੰਜ ਛੇ ਦਿਨ, ਮੈਂ ਪਹਿਲਾਂ ਕਹਿ ਤਾ ਵੀ ਜੇਕਰ ਪੰਜ ਛੇ ਦਿਨ ਪਸ਼ੂ ਲੈ ਜਾਂਦਾ ਤੇ ਮੱਝ ਲਈ ਜਿਹੜਾ ਦੋਸਤੋ ਤੁਰਨਾ ਔਖਾ ਹੋ ਜਾਊਗਾ, ਕਿਉਂਕਿ ਹਵਾਨਾ ਜਿਹੜਾ ਪਸ਼ੂ ਆ ਜਿੰਨਾ ਕੁ ਖੋਲ੍ਹਣਾ ਹੈਗਾ ਖੋਲ੍ਹ ਕੇ ਫੇਰ ਸੂੰਦਾ, ਠੀਕ ਆ। ਤੇ ਦੁੱਧ ਤਕਰੀਬਨ ਅਗਲੇ ਘਰ ਨੇ ਬੇਸ਼ੱਕ ਪੰਦਰਾਂ ਲੀਟਰ ਦੀ ਕਹੀ ਹੈ ਗੱਲ, ਤੇ ਬਾਕੀ ਭਰਿਆ ਭਾਂਡਾ ਦੋਸਤੋ ਤਕਰੀਬਨ, ਬਾਕੀ ਸੇਵਾ ਦਾ ਦੁੱਧ ਆ ਦੋਸਤੋ, ਲਿਜਾ ਕੇ ਤੁਸੀਂ ਪੰਦਰਾਂ ਪਲੱਸ ਵੀ ਬੇਸ਼ੱਕ ਚਵਾਈ ਕਰ ਸਕਦੇ ਹੋ, ਠੀਕ ਆ ਜੀ। ਬਿਲਕੁਲ ਪੱਧਰ ਜਿਹੜਾ ਦੋਸਤੋ ਲੇਵਾ ਹੈਗਾ ਤੇ ਥਣਾ ਥੁਣਾ ਦੀ ਬਣਤਰ ਕਾਫੀ ਚੰਗੀ ਹੈ। ਤੇ ਰਣਜੀਤ ਵੀਰੇ, ਕੀ ਦੇ ਲੈ ਕੀਤਾ, ਕੀ ਮੁੱਲ ਇਹਦਾ?
ਬਾਕੀ ਵੀਰ ਜੀ ਇੱਕ ਇਹਦਾ ਲੈ ਦੇ ਤੇ ਥੋੜ੍ਹਾ ਜਾਇਜ਼ ਹੀ ਆ, ਇਹਦਾ ਛਿਹੱਤਰ ਹਜ਼ਾਰ ਰੁਪਈਆ।
ਹਾਂਜੀ, ਛਿਹੱਤਰ ਹਜ਼ਾਰ ਹੈ, ਠੀਕ ਆ ਜੀ।
ਹਾਂਜੀ, ਉਹ ਤੋਂ ਵਿੱਚ ਛੋੜ ਹੀ ਕਰੂੰਗਾ। ਤੇ ਬਾਕੀ ਇਹ ਆ ਵੀ ਵੀਰ ਜੀ ਤੁਹਾਨੂੰ ਆਪ ਹੀ ਪਤਾ ਵੀ ਕਿੰਨੇ ਦੇ ਡੰਗਰ ਆ, ਪਰ ਆਪਾਂ ਜਾਇਜ਼ ਲਾਏ ਤਾਂ ਜਾਇਜ਼ ਹੀ ਦੇ ਦੇਣੇ ਆ।
ਬਿਲਕੁਲ ਬਿਲਕੁਲ। ਸੋ ਇੱਕ ਵਾਰੀ ਜਿਹੜਾ ਦੋਸਤੋ ਵਿਜ਼ਿਟ ਜਿੱਥੇ ਪਸ਼ੂ ਖੜਾ ਹੁੰਦਾ ਉੱਥੇ ਜ਼ਰੂਰ ਕਰ ਲਿਆ ਕਰੋ, ਪਸ਼ੂ ਨੂੰ ਆ ਕੇ ਦੇਖ ਲਿਆ ਕਰੋ।
ਬਾਕੀ
ਜੇਕਰ ਤੁਹਾਨੂੰ ਉਸ ਰਿਲੇਟਡ ਪਸ਼ੂ ਨਹੀਂ ਜਾਪਦਾ ਜਿ ਜਿਹੋ ਜਿਹਾ ਮੁੱਲ ਕੀਤਾ ਹੁੰਦਾ, ਅਤੇ ਉਸ ਤੋਂ ਬਾਅਦ ਤੁਸੀਂ ਬੇਸ਼ੱਕ ਮੇਰਾ ਕੋਈ ਵੀ ਵੀਰ ਕਮੈਂਟ ਦੇ ਵਿੱਚ ਜ਼ਰੂਰ ਨੋਟ ਕਰਾ ਦਿਆ ਕਰੋ ਵੀ ਇੰਨੇ ਵਾਲੀ ਚੀਜ਼ ਨਹੀਂ ਹੈਗੀ, ਕਿਉਂਕਿ ਅਸਲ ਜਿਹੜਾ ਦੋਸਤੋ ਵੀਡੀਓ ਵਿਖਾਉਣ ਦਾ ਮਕਸਦ ਇਹੋ ਹੁੰਦਾ ਵੀ ਤੁਸੀਂ ਇੱਕ ਵਾਰੀ ਜਿਹੜੀ ਵਿਜ਼ਿਟ ਵਿਜ਼ਿਟ ਕਰਕੇ ਘਰੇ ਤਸੱਲੀ ਨਾਲ ਅੱਖੀਂ ਜ਼ਰੂਰ ਵੇਖ ਲਓ ਚੀਜ਼। ਠੀਕ ਹੈ ਜੀ, ਕੋਈ ਵੀ ਸਾਰੇ ਸ਼ੰਕੇ ਜਿਹੜੇ ਦੂਰ ਹੋ ਜਾਂਦੇ ਆ।
ਇੱਕ ਵੀਰ ਜੀ ਬੇਨਤੀ ਹੋਰ ਕਰਨੀ ਆ ਵੀ ਮੇਰੇ ਕੋਲ ਜ਼ਿਆਦਾਤਰ ਵਪਾਰੀ ਵੀਰ ਹੀ ਲੈ ਜਾਂਦੇ ਡੰਗਰ।
ਹਾਂਜੀ,
ਮੈਂ ਉਹਨਾਂ ਵਪਾਰੀਆਂ ਨੂੰ ਕਹਿਣਾ ਵੀ ਜਦੋਂ ਮੇਰੇ ਫੋਨ ਚੁੱਕਣ ਤੋਂ ਬਾਅਦ ਡੰਗਰ ਵਿਕ ਜਾਂਦਾ ਕਿ ਹੋਰ ਵੀਰ ਦਾ ਫੋਨ ਆਉਂਦਾ, ਨਫੇ ਦੇ ਵੀਰ ਜੀ ਦੇ ਦਿਆ ਕਰੋ। ਕਈ ਵੀਰ ਹੁਣ ਮੈਂ ਦੋ ਹਜ਼ਾਰ ਪੱਚੀ ਸੌ ਨਾਲ ਡੰਗਰ ਦੇ ਦਿੰਦਾ, ਭਾਵੇਂ ਮੈਂ ਨੰਗਾ ਕਰਕੇ ਵੀ ਦੇ ਦਿੰਦਾ, ਪਰ ਕਈ ਵੀਰਾਂ ਨੂੰ ਮੈਂ ਦੋ ਹਜ਼ਾਰ ਪੱਚੀ ਸੌ ਦੱਸਦਾ ਵੀ ਮੈਨੂੰ ਹੋਰ ਕਿਸੇ ਦਾ ਫੋਨ ਆ ਗਿਆ ਦੇ ਦਈਏ, ਉਹ ਵੀਰਾਂ ਦੇ ਵੀ ਦਸ ਦਸ ਹਜ਼ਾਰ ਨਾ ਦੇਵਾਂਗੇ।
ਬਿਲਕੁਲ ਜੀ, ਬਿਲਕੁਲ, ਹਾਂਜੀ, ਬਿਲਕੁਲ ਜੀ,
ਵੀਰ ਜੀ ਇੰਨੀ ਜ਼ਿਆਦਾ ਨਾ ਕਰਿਆ ਕਰੋ, ਚਲੋ ਦੋ ਚਾਰ ਹਜ਼ਾਰ ਦਾ ਪਰਦਾ ਰੱਖਿਆ ਕਰੋ।
ਹੂੰ ਹੂੰ ਜੀ, ਬਿਲਕੁਲ ਬਿਲਕੁਲ।
ਇਹੋ ਮੇਰੀ ਬੇਨਤੀ ਹੈ ਵੀਰ ਜੀ ਵੀਰਾਂ ਨੂੰ।
ਸੋ ਦੋਸਤੋ ਜ਼ਰੂਰ ਗੱਲ ਨੂੰ ਗੌਰ ਕਰਿਓ, ਪੱਲੇ ਬੰਨ੍ਹ ਲਿਓ, ਕਿਉਂਕਿ ਪੈਸਾ ਬਹੁਤ ਔਖਾ ਬਣਦਾ। ਕਿਸੇ ਘਰੇਲੂ ਵੀਰ ਨੇ ਕਿਤੋਂ ਫੜ ਕੇ ਕਿਤੋਂ ਕਿਤੋਂ ਫੜ ਕੇ ਜੋੜਾ ਜੋੜ ਕੇ ਜਿਹੜਾ ਪਸ਼ੂ ਲੈਣਾ ਹੁੰਦਾ, ਅਤੇ ਜ਼ਰੂਰ ਜਿਹੜਾ ਅੱਗੋਂ ਵੀ ਕੋਈ ਵੀਰ ਨੇ ਨਫੇ 'ਤੇ ਵੇਚਣਾ, ਅਤੇ ਜਿੰਨੇ ਦਾ ਦੋਸਤੋ ਭਾਅ ਪੜਤਾ ਹੁੰਦਾ ਆਪਾਂ ਦੋ ਚਾਰ ਹਜ਼ਾਰ 'ਚ ਵੱਧ ਤੋਂ ਵੱਧ ਕੋਈ ਦੋ ਚਾਰ ਹਜ਼ਾਰ ਦਾ ਤਿੰਨ ਹਜ਼ਾਰ ਦਾ ਨਫਾ ਕੱਢ ਕੇ ਜ਼ਰੂਰ ਅੱਗੇ ਸੇਲ ਕਰ ਦਿਆ ਕਰੋ, ਤਾਂ ਜੋ ਅਗਲੇ ਕਿਸੇ ਵੀ ਘਰੇ ਘਰੇਲੂ ਘਰ ਕੋਲੇ ਪਸ਼ੂ ਜਾਣਾ ਹੈਗਾ ਅਤੇ ਭਾਅ ਪੜਤੇ ਵਿੱਚ ਚਲਾ ਜਾਵੇ, ਅਗਲੇ ਨੂੰ ਕੋਈ ਮਹਿਸੂਸ ਨਾ ਹੋਵੇ। ਕਿਉਂਕਿ ਡੇਅਰੀ ਫਾਰਮਿੰਗ ਜਿਹੜਾ ਕੰਮ ਆ ਕਿ ਦੋਸਤੋ ਡੇਅਰੀ ਦਾ ਕੰਮ, ਡੇਅਰੀ ਤੋਂ ਦੁੱਧ ਪਾ ਕੇ ਕੋਈ ਕਾਰ ਵਿਹਾਰ, ਕੋਈ ਕਾਰ ਗੁਜ਼ਾਰਾ ਜਿਹੜਾ ਕਿਸੇ ਜ਼ਿਮੀਂਦਾਰ ਨੇ ਕਰਨਾ ਹੁੰਦਾ।
ਹਰੇਕ ਵੀਰ ਜੀ ਆਪੋ ਆਪਣੇ ਘਰ ਦੇ ਟਾਈਮ ਪਾਸ ਹੀ ਕਰਦੇ ਵੀਰ, ਚਲੋ ਦੁੱਧ ਤੋਂ ਹੀ ਗੁਜ਼ਾਰਾ ਵਾ ਹਰੇਕ ਵੀਰ ਦਾ, ਚਲੋ ਇਹ ਜ਼ਿਮੀਂਦਾਰ ਦਾ ਤੇ ਚਲੋ ਇਹੋ ਇੱਕ ਨੁਕਤਾ ਵਾ।
ਬਿਲਕੁਲ ਜੀ, ਬਿਲਕੁਲ ਜੀ,
ਤੇ ਬਾਕੀ ਥੋੜ੍ਹਾ ਜਿਹਾ ਹੁਣ ਡੰਗਰ ਨਹੀਂ ਹੈਗਾ, ਪਰ ਫਿਰ ਵੀ ਮੈਂ ਇੱਕ ਦੁਬਾਰਾ ਬੇਨਤੀ ਕਰਦਾ ਵੀ ਜੇ ਆਪਾਂ ਕੱਟੀਆਂ ਦੋ ਨੰਬਰਾਂ ਨੂੰ ਦੇਣ ਲੱਗ ਪਏ ਨਾ ਤੂੜੀ ਦੁੱਖੋਂ, ਤੇ ਵੀਰ ਜੀ ਡੰਗਰ ਨਹੀਂ ਜੇ ਮਿਲਣਾ ਬਾਹਰੋਂ।
ਬਿਲਕੁਲ
ਜੇ ਮੈਂ ਤੁਹਾਨੂੰ ਨੱਬੇ ਦੇ ਅੰਦਰ ਕਿਹਾ ਵਾ ਤੇ ਵੀਰ ਜੀ ਨਹੀਂ ਜੇ ਮਿਲਣਾ, ਨਹੀਂ ਮਿਲਣਾ ਵੀਰ ਜੀ, ਮੇਰੀ ਬੇਨਤੀ ਜੇ।
ਬਿਲਕੁਲ ਨਹੀਂ ਮਿਲਣਾ। ਅੱਜ ਦੇ ਹਾਲਾਤ ਵੀਰ ਜੀ ਇਹ ਹੋ ਜਾਣਗੇ ਵੀ ਜੇਕਰ ਘਰੋਂ ਆਪਾਂ ਕੱਟੀਆਂ ਝੋਟੀਆਂ ਵੇਚਤੀਆਂ ਤੇ ਕੱਲ੍ਹ ਨੂੰ ਆਪਾਂ ਨੂੰ ਡੇਢ ਲੱਖ ਦੀ ਹਰ ਮੱਝ ਡੇਢ ਲੱਖ ਦੇ ਮੁੱਲ ਵਾਲੀ ਮਿਲਣੀ ਆ।
ਹਾਂ ਜੀ ਵੀਰ ਜੀ, ਕਦੀ ਵੀ ਬੀਜ ਨਾਸ ਨਹੀਂ ਹੁੰਦਾ, ਪਰ ਇਹ ਆ ਵੀ ਮਹਿੰਗਾ ਹੋ ਜਾਊਗਾ।
ਹਾਂਜੀ, ਮਹਿੰਗਾ ਹੋ ਜਾਊਗਾ।
ਜੇ ਪੱਚੀ ਤੀਹ ਹਜ਼ਾਰ ਦੀ ਮਿਲਦੀ ਸੀ, ਅੱਜ ਸੱਤਰ ਅੱਸੀ ਦੀ ਹੋ ਗਈ ਆ, ਹੋ ਸਕਦਾ ਮੁੜ ਕੇ ਡੇਢ ਦੋ ਦੀ ਹੋ ਜੇ।
ਬਿਲਕੁਲ ਬਿਲਕੁਲ
ਤੇ ਵੀਰ ਜੀ ਬੀਜ ਨਹੀਂ ਨਾਸ ਹੋਣਾ, ਪਰ ਇਹ ਆ ਵੀ ਕੱਟੀਆਂ ਸਾਂਭੋ, ਕੋਈ ਨਹੀਂ, ਡੇਢ ਦੋ ਮਹੀਨੇ ਦੀ ਗੱਲ ਆ।
ਬਿਲਕੁਲ
ਹਾਂ, ਸੁੱਕੇ ਦੀ ਚਲੋ ਪ੍ਰੋਬਲਮ ਤੇ ਆਉਂਦੀ ਹੈ ਕੋਈ ਕਿਤੇ ਨਾ ਆ ਹੀ ਜਾਂਦਾ ਕੋਈ ਨਾ ਕੋਈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਬੇਸ਼ੱਕ ਦੋਸਤੋ ਵੀਰ ਰਣਜੀਤ ਦਾ ਪਸ਼ੂ ਵਪਾਰ ਦਾ ਕੰਮ ਆ, ਬਟ ਉਹਦੇ ਨਾਲ ਜਿਹੜੀ ਸਲਾਹ ਇੱਕ ਐਡਵਾਈਸ ਉਹਨਾਂ ਕਿਸਾਨ ਵੀਰਾਂ ਨੂੰ, ਫਾਰਮਰ ਵੀਰਾਂ ਨੂੰ ਹੈਗੀ ਆ ਜਿਹੜੇ ਅੱਗੇ ਘਰੇਲੂ ਕੱਟੀਆਂ ਰੱਖੀਆਂ ਜਿਨ੍ਹਾਂ ਨੇ, ਠੀਕ ਆ ਜੀ, ਕੋਈ ਦੋ ਮਹੀਨੇ ਦੇ ਡੇਢ ਮਹੀਨੇ ਦੀ ਗੱਲ ਵੀਰਾਂ ਦਾ ਵੀ ਰਹਿ ਗਈ ਆ, ਕੋਈ ਸੁੱਕੇ ਦਾ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ, ਅੱਗੇ ਦੋ ਮਹੀਨੇ ਦੇ ਵਿੱਚ ਉਹ ਵੀ ਕਲੀਅਰ ਹੋ ਜੂਗੀ। ਬਟ ਜਿਹੜੀਆਂ ਕੱਟੀਆਂ ਹੈ ਅਤੇ ਉਹ ਜ਼ਰੂਰ ਨਾ ਫੜੀਆਂ ਜਾਣ ਕਿਸੇ ਵੀ ਦੋ ਨੰਬਰ ਦੇ ਮਾਲ ਨੂੰ। ਅਤੇ ਇਹ ਜਿਹੜੀ ਗੁਜ਼ਾਰਿਸ਼ ਆ ਦੋਸਤੋ, ਅਪੀਲ ਆ ਵੀਰ ਵੱਲੋਂ ਆ, ਸੋ ਜ਼ਰੂਰ ਗੌਰ ਕਰਿਓ। ਅਤੇ ਰਣਜੀਤ ਬਾਈ ਇੱਕ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ।
ਵੀਰ ਜੀ ਨੰਬਰ ਹੈਗਾ ਸਤਾਨਵੇਂ ਅੱਠ ਸੌ ਗਿਆਰਾਂ ਅੜਤਾਲੀ ਦੋ ਸੌ ਛੱਬੀ।
ਠੀਕ ਹੈ ਜੀ। ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।